ਇਹ ਗੱਲ ਵੀ ਕਹੀ ਲੜਕੀ ਨੇ ਵੀ ਸਹੁਰਾ ਮੇਰਾ ਮੇਰੇ ਨਾਲ ਗਲਤ ਹਰਕਤਾਂ ਕਰਦਾ। ਤੁਸੀਂ ਵੀ ਪਿੰਡ ਦੇ ਸਰਪੰਚ ਹੋ, ਪਰਿਵਾਰ ਉਹ ਪਿੰਡ 'ਚ ਰਹਿੰਦਾ, ਕੀ ਪਰਿਵਾਰ ਇਦਾਂ ਦਾ ਕਰੈਕਟਰਲੈਸ ਹੈ?
ਜਦੋਂ ਉਹਨਾਂ ਕੋਲੇ ਕੈਮਰੇ ਲੱਗੇ ਆ, ਸਬੂਤ ਹੈ, ਸਾਰੀਆਂ ਵੀਡੀਓ ਬਣੀਆਂ ਜੀ, ਫਿਰ ਹੋ ਹੀ ਸਕਦਾ ਜਿਹੜਾ ਚਲੋ ਹਾਂਜੀ ਵੀਡੀਓ ਬਣੀਆਂ।
ਉਹਨਾਂ ਨੇ ਕਿਹਾ ਕਿ ਸਾਡੀ ਨੂੰਹ ਆ ਜਿਹੜੀ ਉਹ ਜ਼ਮੀਨ ਮੰਗਣ ਦਾ ਡਰਾਮਾ ਕਰਦੀ ਆ, ਤਾਂ ਹੀ ਸਾਡੇ ਤੇ ਕਾਰਵਾਈ ਕਰਾਉਂਦੀ ਆ, ਧਰਨੇ ਲਾ ਰਹੀ ਆ।
ਚਮਕੌਰ ਸਿੰਘ ਐਸਐਚਓ ਸੀ ਤੇ ਉਹਨਾਂ ਦੇ ਸਾਹਮਣੇ ਸਾਰੀ ਗੱਲਬਾਤ ਹੋਈ ਸੀ ਤੇ ਪੱਕਾ ਲਿਖ ਲਿਖਾ ਹੋਇਆ ਸੀ, ਸਾਰਿਆਂ ਦੇ ਸਾਈਨ ਹੋਏ ਵੇ। ਤੇ ਬਾਅਦ ਚ ਪਿੰਡ ਆ ਕੇ ਵੀ ਕਹਿੰਦੇ ਵੀ ਨਹੀਂ, ਅਸੀਂ ਨਹੀਂ।
ਅੱਛਾ, ਇਹ ਜਿਹੜੀ ਸਾਰੀ ਪੰਚਾਇਤ ਦਾ ਜਾਂ ਦੂਜਾ ਮਸਲਾ ਨਛੱਤਰ ਸਿੰਘ ਦੀ ਮੌਤ ਤੋਂ ਬਾਅਦ ਹੀ ਹੁੰਦਾ ਜਾਂ ਪਹਿਲਾਂ ਹੀ ਹੋਇਆ ਸੀ?
ਉਦੋਂ ਵੀ ਮੈਂ ਤਾਂ ਇਹੀ ਕਹਿੰਦਾ ਵੀ ਆਪਾਂ ਆਪਦੀਆਂ ਕੁੜੀਆਂ ਧੀਆਂ ਭੈਣਾਂ ਵਾਲੇ ਆ, ਵੀ ਇਹ ਸਾਰਾ ਕੁਝ ਸੋਚ ਕੇ ਚੱਲਣਾ ਚਾਹੀਦਾ।
ਕੋਟ ਸੁਖੀਏ ਦਾ ਚਰਚਿਤ ਇੱਕ ਮਾਮਲਾ ਗਾ, ਜਿੱਥੇ ਕਿ ਸਹੁਰੇ ਪਰਿਵਾਰ ਦਾ ਇਹ ਕਹਿਣਾ ਕਿ ਸਾਡੇ ਮੁੰਡੇ ਦੀ ਮੌਤ ਹੋ ਗਈ ਆ ਤੇ ਨੂੰਹ ਆ ਜਿਹੜੀ ਉਹ ਸਾਰੇ ਡਰਾਮੇ ਜ਼ਮੀਨ ਲੈਣ ਮਾਰੀ ਕਰਦੀ ਆ। ਤੇ ਕੁੜੀ ਨੇ ਇਹ ਗੱਲ ਕਹੀ ਹੈ, ਜਿਹੜੀ ਨੂੰਹ ਆ ਇਹਨਾਂ ਦੀ ਬਲਵੰਤ ਸਿੰਘ ਦੀ, ਵੀ ਜਿਹੜਾ ਮੇਰਾ ਸਹੁਰਾ ਗਾ ਇਹ ਮੇਰੇ ਨਾਲ ਗਲਤ ਹਰਕਤਾਂ ਕਰਦਾਗਾ, ਮੈਨੂੰ ਤੰਗ ਪਰੇਸ਼ਾਨ ਕਰਦਾਗਾ ਤੇ ਜਦੋਂ ਮੇਰੇ ਘਰ ਵਾਲਾ ਜਿਉਂਦਾ ਸੀ ਇਹ ਉਦੋਂ ਤੋਂ ਹੀ ਹਰਕਤਾਂ ਕਰਦਾ ਤੇ ਅਸੀਂ ਇਹਦੇ ਤੇ ਪਰਚਾ ਵੀ ਕਟਾਇਆ ਸੀ। ਕੋਟ ਸੁਖੀਆ ਦੇ ਮੌਜੂਦਾ ਸਰਪੰਚ ਆਪਣੇ ਨਾਲ ਸਰਦਾਰ ਭੋਲਾ ਸਿੰਘ ਜੀ ਆਪਣੇ ਨਾਲ ਆ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਪੱਖ ਲਿਆਉਣਾ ਪੰਚਾਇਤ ਦਾ ਵੀ ਸਾਹਮਣੇ ਜ਼ਰੂਰੀ ਸੀ ਵੀ ਉਸ ਮਾਮਲੇ 'ਚ ਇਹ ਗਏ ਆ, ਨਹੀਂ ਗਏ, ਜਾਂ ਕਿੱਥੋਂ ਤੱਕ ਕੋਈ ਗੱਲਬਾਤ ਜਿਹੜੀ ਸਹੀ ਆ ਉਹ ਜ਼ਰੂਰ ਪੁੱਛਾਂਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿਹੜਾ ਮਾਮਲਾ ਤੁਹਾਡੇ ਪਿੰਡ ਜੀ ਬਲਵੰਤ ਸਿੰਘ ਦੇ ਪਰਿਵਾਰ ਦਾ, ਜਿਹੜੀ ਉਹਨਾਂ ਨੇ ਕਿਹਾ ਕਿ ਸਾਡੀ ਨੂੰਹ ਆ ਜਿਹੜੀ ਉਹ ਜ਼ਮੀਨ ਮੰਗਣ ਦਾ ਡਰਾਮਾ ਕਰਦੀ ਆ, ਤਾਂ ਹੀ ਸਾਡੇ ਤੇ ਕਾਰਵਾਈ ਕਰਾਉਂਦੀ ਆ, ਧਰਨੇ ਲਾ ਰਹੀ ਆ, ਪਰ ਨੂੰਹ ਕਹਿੰਦੀ ਆ ਕਿ ਨਹੀਂ, ਮੇਰਾ ਸਹੁਰਾ ਪਰਿਵਾਰ ਆ ਜਾਂ ਜਿਹੜਾ ਸਹੁਰਾ ਉਹ ਮੇਰੇ ਨਾਲ ਗੰਦੀਆਂ ਹਰਕਤਾਂ ਕਰਦਾ। ਤੁਸੀਂ ਗਏ ਹੋ ਕਦੇ ਇਸ ਮਾਮਲੇ 'ਚ?
ਹਾਂਜੀ, ਇਹਦੇ 'ਚ ਨਾ ਸਭ ਤੋਂ ਪਹਿਲਾਂ ਇਹਨਾਂ ਨੇ ਬਲਵੰਤ ਸਿੰਘ ਦੇ ਘਰ ਵਾਲੀ ਹੈ, ਇਹਨਾਂ ਦਾ ਕਿਤੇ ਘਰੇ ਕੋਈ ਤਕਰਾਰ ਹੋਇਆ ਸੀਗਾ, ਇਹਨਾਂ ਨੇ ਦਰਖਾਸਤ ਦੇਤੀ ਆਪਦੀ ਨੂੰਹ ਤੇ ਵੀ ਸਾਨੂੰ ਕੁੱਟਿਆ ਹੈ ਉਹਨੇ। ਚਲੋ ਉੱਥੇ ਥਾਣਾ ਸਦਰ ਕੋਟਕਪੂਰਾ ਵਿਖੇ ਇਕੱਠੇ ਹੋਏ, ਪੰਚਾਇਤ ਵੀ ਸੀ ਉੱਥੇ, ਸਾਰਾ ਕੁਝ ਇਹਨਾਂ ਨੇ ਮੰਨ ਲਿਆ ਵੀ ਜਿਹੜਾ ਅਮਰਜੀਤ ਕੌਰ ਹੈ ਉਹਦੇ ਘਰ ਵਾਲਾ ਨਛੱਤਰ ਸਿੰਘ, ਛੇ ਸਾਲ ਵਿਆਹ ਨੂੰ ਹੋ ਗਏ ਸੀ, ਉਹ ਡੈਥ ਹੋਈ ਹੈ ਜੀ। ਤੇ ਉਹ ਕਹਿੰਦੇ ਵੀ ਹਿੱਸਾ ਸਾਢੇ ਛੇ ਕਿੱਲੇ ਜ਼ਮੀਨ ਉਹਦੇ ਨਾਂ ਸੀ।
ਉੱਥੇ ਥਾਣੇ ਦੇ ਵਿੱਚ ਮੰਨ ਕੇ ਕਹਿੰਦੇ ਵੀ ਅਸੀਂ ਸਾਢੇ ਛੇ ਕਿੱਲੇ ਇਹਦੇ ਨਾਂ ਕਰਵਾ ਦਿਆਂਗੇ।
ਨਛੱਤਰ ਸਿੰਘ ਦੇ ਜੀ?
ਨਛੱਤਰ ਸਿੰਘ ਵਾਲਾ ਹਿੱਸਾ ਜੀ।
ਹੂੰ, ਵੀ ਲੜਕੀ ਦੇ ਨਾਮ ਕਰਵਾ ਦਿਆਂਗੇ?
ਬੇਟੇ ਦੇ, ਆਪ ਨਛੱਤਰ ਸਿੰਘ ਦੇ।
ਹਾਂਜੀ ਜੀ।
ਨਛੱਤਰ ਸਿੰਘ ਨੇ ਜਿਹੜਾ ਉਹ ਬੇਟਾ ਹੈ ਉਹਦਾ ਉਹ ਗੋਦ ਲਿਆ,
ਹੂੰ
ਤਹਿਸੀਲਦਾਰ ਅਡਾਪਟ ਕੀਤਾ ਦਫ਼ਤਰ ਚੋਂ,
ਜੀ ਜੀ ਹੂੰ
ਪੱਕੇ ਕਾਗਜ਼ ਬਣੇ ਹੋਏ ਜੀ। ਤੇ ਉੱਥੋਂ ਸਾਰਾ ਲਿਖ ਲਿਖਾ ਕਰਕੇ ਜੀ ਤੇ ਰਾਜੀਨਾਮਾ ਕਰ ਲਿਆ।
ਹੂੰ ਹੂੰ
ਮੁੜ ਕੇ ਬਾਅਦ ਚ ਫੇਰ ਮੁੱਕਰ ਗਏ ਜੀ।
ਇਹ ਸਹੁਰਾ ਪਰਿਵਾਰ ਮੁੱਕਰ ਗਿਆ?
ਹਾਂਜੀ ਹਾਂਜੀ।
ਬਲਵੰਤ ਸਿੰਘ?
ਹਾਂਜੀ ਹਾਂਜੀ।
ਅੱਛਾ, ਉਸ ਤੋਂ ਬਾਅਦ ਫਿਰ ਹੋਈ ਹੈ ਪੰਚਾਇਤ ਇਕੱਠੀ?
ਚਮਕੌਰ ਸਿੰਘ ਐਸਐਚਓ ਸੀ ਤੇ ਉਹਨਾਂ ਦੇ ਸਾਹਮਣੇ ਸਾਰੀ ਗੱਲਬਾਤ ਹੋਈ ਸੀਗੀ।
ਹੂੰ ਹੂੰ
ਤੇ ਪੱਕਾ ਲਿਖ ਲਿਖਾ ਹੋਇਆ ਸੀ, ਸਾਰਿਆਂ ਦੇ ਸਾਈਨ ਹੋਏ ਵੇ ਆ ਜੀ।
ਹੂੰ
ਤੇ ਬਾਅਦ ਚ ਪਿੰਡ ਆ ਕੇ ਵੀ ਕਹਿੰਦੇ ਵੀ ਨਹੀਂ, ਅਸੀਂ ਨਹੀਂ ਦੇਣੀ ਨਹੀਂ।
ਜ਼ਮੀਨ ਦੇਣੀ ਨਹੀਂ।
ਮੁੜ ਕੇ ਉਦੋਂ ਬਾਅਦ ਚ ਘਰੇਲੂ ਪੰਚਾਇਤਾਂ ਵੀ ਹੋਈਆਂ, ਰਿਸ਼ਤੇਦਾਰ ਵੀ ਇਕੱਠੇ ਹੋਏ।
ਹੂੰ
ਉਹਦੇ ਚ ਵੀ ਜ਼ਮੀਨ ਦੇ ਵੀਹ ਕਿੱਲਿਆਂ ਦੇ ਲਗਭਗ ਹੈ ਜੀ।
ਹੂੰ
ਤੇ ਇਹਨੇ ਕਿਹਾ ਵੀ ਮੈਨੂੰ ਸਾਢੇ ਛੇ ਕਿੱਲੇ ਜਿਹੜੇ ਉਹਦੇ ਨਾਂ ਹੈ ਨਛੱਤਰ ਸਿੰਘ ਦੇ, ਤੇ ਉਹਦੇ ਚੋਂ ਜੇ ਵਿਰਾਸਤ ਚੜਾਉਣੇ ਆ ਤਾਂ ਯਾਨੀ ਕਿ ਦੋ ਹਿੱਸੇ ਇਹਨਾਂ ਦੇ ਨਾਮ ਮਾਂ ਪੁੱਤਾਂ ਦੇ ਚੜ੍ਹਦੇ ਆ, ਅਮਰਜੀਤ ਕੌਰ ਦੇ, ਨਛੱਤਰ ਸਿੰਘ ਵਾਲੀ।
ਹੂੰ ਹੂੰ ਹੂੰ
ਤੀਜਾ ਹਿੱਸਾ ਉਹਦੀ ਸੱਸ ਨੂੰ ਜਾਂਦਾ ਹੈ, ਨਛੱਤਰ ਸਿੰਘ ਦੀ ਮਾਤਾ ਨੂੰ।
ਹੂੰ
ਉਹ ਸਵਾ ਦੋ ਕਿੱਲੇ ਅੰਦਾਜ਼ਾ ਉਹ ਕਿਹਾ ਸੀਗਾ ਵੀ ਉਹਦੇ ਨਾਂ ਚੜਵਾ ਕੇ ਚੱਲ ਉਹ ਲਿਖ ਲਿਖਾ ਕਰ ਲਓ ਵੀ ਮੈਂ ਬਾਅਦ ਚ ਕਰਾ ਦੂੰ, ਪਰ ਉਹਨਾਂ ਨੇ ਉਹ ਕਹਿੰਦੇ ਵੀ ਉਹ ਵੀ ਅਸੀਂ ਨਹੀਂ ਕਰਵਾਉਣੀ ਨਾਂ ਜੀ।
ਹੂੰ ਮੁੱਕਰ ਗਏ ਇਸ ਚੀਜ਼?
ਹਾਂਜੀ ਹਾਂਜੀ। ਮੁੜ ਕੇ ਦੋ ਵਾਰੀ ਹੋਏ ਆ ਘਰੇ ਵੀ ਇਕੱਠੇ ਪੰਚਾਇਤੀ ਤੌਰ ਤੇ, ਤੇ ਅਸੀਂ ਪੰਚਾਇਤ ਵੱਲੋਂ ਵੀ ਕਿਹਾ ਵੀ ਨਹੀਂ, ਤੁਸੀਂ ਉਹਦਾ ਬਣਦਾ ਹੱਕ ਦੇ ਦਿਓ, ਤੇ ਪਰ ਉਹ ਨਹੀਂ ਉਸ ਗੱਲ ਤੇ ਆਏ ਨਹੀਂ।
ਹੂੰ ਨਹੀਂ।
ਹਾਂਜੀ।
ਅੱਛਾ, ਇਹ ਜਿਹੜੀ ਸਾਰੀ ਪੰਚਾਇਤ ਦਾ ਜਾਂ ਦੂਜਾ ਮਸਲਾ ਨਛੱਤਰ ਸਿੰਘ ਦੀ ਮੌਤ ਤੋਂ ਬਾਅਦ ਹੀ ਹੁੰਦਾ ਜਾਂ ਪਹਿਲਾਂ ਹੀ ਹੋਇਆ ਸੀ?
ਨਹੀਂ, ਉਹਦੀ ਮੌਤ ਤੋਂ ਬਾਅਦ ਹੀ ਹੋਇਆ ਜੀ ਸਾਰਾ ਕੁਝ, ਪਹਿਲਾਂ ਨਹੀਂ ਕੋਈ ਗੱਲ ਹੀ ਨਹੀਂ ਸੀਗੀ ਜੀ ਇਹੋ ਜੀ।
ਅੱਛਾ, ਇਹ ਗੱਲ ਵੀ ਕਈ ਲੜਕੀ ਨੇ ਵੀ ਸਹੁਰਾ ਮੇਰਾ ਮੇਰੇ ਨਾਲ ਗਲਤ ਹਰਕਤਾਂ ਕਰਦਾ, ਤੁਸੀਂ ਵੀ ਪਿੰਡ ਦੇ ਸਰਪੰਚ ਹੋ, ਪਰਿਵਾਰ ਉਹ ਪਿੰਡ 'ਚ ਰਹਿੰਦਾ, ਕੀ ਪਰਿਵਾਰ ਇਦਾਂ ਦਾ ਕਰੈਕਟਰਲੈਸ ਹੈ ਇਹ?
ਨਹੀਂ, ਉਹ ਤਾਂ ਹੁਣ ਦੇਖੋ ਜੀ, ਉਹਦੇ ਸਾਡਾ ਘਰ ਦੂਜੇ ਪਾਸੇ ਹੈ ਪਿੰਡ ਦੇ, ਉਹਨਾਂ ਦਾ ਦੂਜੇ ਪਾਸੇ ਹੈ ਜੀ।
ਹੂੰ ਹੂੰ
ਜਦੋਂ ਉਹਨਾਂ ਕੋਲੇ ਕੈਮਰੇ ਲੱਗੇ ਆ, ਸਬੂਤ ਹੈ, ਸਾਰੀਆਂ ਵੀਡੀਓ ਬਣੀਆਂ ਜੀ, ਫਿਰ ਹੋ ਹੀ ਸਕਦਾ ਜਿਹੜਾ ਜਦੋਂ ਹਾਂਜੀ ਵੀਡੀਓ ਬਣੀਆਂ ਵੀ।
ਹੂੰ ਤੁਸੀਂ ਹੁਣ ਇਸ ਮਸਲੇ ਤੇ ਕੀ ਕਹਿਣਾ? ਵੇਖੋ, ਸੋਸ਼ਲ ਮੀਡੀਆ ਤੇ ਚੱਲ ਰਿਹਾ, ਕੁੜੀ ਨੂੰ ਵੀ ਲੋਕ ਗਲਤ ਕਹਿ ਰਹੇ ਵੀ ਇਹਨੇ ਚਿੱਟੀ ਦਾੜੀ ਵਾਲੀ ਤੇ ਬਲੇਮ ਲਾਤੇ ਜਾਂ ਉਹਦਾ ਸਹੁਰਾ ਪਰਿਵਾਰ ਆ। ਤੁਹਾਡਾ ਕੀ ਕਹਿਣਾ ਸਰਪੰਚ ਸਾਹਿਬ ਵੀ ਜਿਹੜਾ ਹੱਕ ਆ ਜਾਂ ਨਛੱਤਰ ਸਿੰਘ ਦੀ ਜ਼ਮੀਨ ਆ ਗਈ, ਚਲੋ ਸਾਢੇ ਛੇ ਕਿੱਲੇ ਆ, ਸਵਾ ਦੋ ਕਿੱਲੇ। ਸਰਪੰਚ ਸਾਹਿਬ, ਬੱਚਾ ਜਿਹੜਾ ਉਹ ਗੁੜੀਆ ਦੇ ਨਾਲ ਮਗਰੋਂ ਹੀ ਆਇਆ ਸੀ, ਇਹਨਾਂ ਨੇ ਗੋਦ ਲਿਆ, ਉਹਦਾ ਲਿਖ ਲਿਖਾ ਹੋਇਆ, ਇਹ ਸਾਰੀ ਗੱਲਬਾਤ ਹੋਈ ਹੈ, ਪਤਾ ਤੁਹਾਨੂੰ ਕੁਝ?
ਹਾਂਜੀ ਹਾਂਜੀ, ਤਹਿਸੀਲਦਾਰ ਦਫ਼ਤਰ ਚੋਂ ਉਹਨਾਂ ਨੇ ਪੱਕਾ ਗੋਦਨਾਮਾ ਬਣਿਆ ਵਾ ਜੀ।
ਹੂੰ
ਤੇ ਪੱਕੇ ਕਾਗਜ਼ ਹੈ ਜੀ, ਨਛੱਤਰ ਸਿੰਘ ਨੇ ਗੋਦ ਲਿਆ।
ਹੂੰ
ਹਾਂਜੀ।
ਇਹ ਵੀ ਪਤਾ ਸੀ ਵੀ ਲੜਕੀ ਪਹਿਲਾਂ ਵਿਆਹੀ ਹੋਈ ਹੈ ਜਾਂ ਗੱਲਬਾਤ ਹੋਈ ਹੈ, ਇਸ ਗੱਲ ਦਾ ਸੀ ਕੋਈ ਗੱਲਬਾਤ ਪਤਾ?
ਹਾਂਜੀ, ਉਹ ਤਾਂ ਪਤਾ ਹੀ ਸੀ ਜਦੋਂ ਬੱਚਾ ਨਾਲ ਹੈ।
ਹੂੰ
ਉਦੋਂ ਬਾਅਦ ਇਹਨਾਂ ਨੇ ਗੋਦ ਲਿਆ, ਪੱਕਾ ਗੋਦਨਾਮਾ ਨਛੱਤਰ ਸਿੰਘ ਦੇ ਨਾਂ ਤੇ ਬਣਿਆ ਵਾ ਜੀ।
ਹੂੰ ਹੁਣ ਸੋਸ਼ਲ ਮੀਡੀਆ ਤੇ ਮੁੱਦਾ ਉੱਠਿਆ ਤੁਹਾਡੇ ਪਿੰਡ ਦਾ, ਹੁਣ ਸਹੁਰੇ ਪਰਿਵਾਰ ਚੋਂ ਕੋਈ ਆਇਆ ਤੁਹਾਡੇ ਕੋਲੇ ਵੀ ਜਾਂ ਇਸ ਤਰੀਕੇ ਨਾਲ ਆਪਾਂ ਹੱਲ ਕਰ ਲਈਏ ਜਾਂ ਜ਼ਮੀਨ ਦਾ ਹਿੱਸਾ ਦੇ ਦਈਏ, ਆਪਣੀ ਬੇਇੱਜ਼ਤੀ ਹੋ ਗਈ, ਕੋਈ ਹੋਈ ਹੈ ਗੱਲ ਹੁਣ?
ਨਹੀਂ, ਹੁਣ ਆਹ ਸੋਸ਼ਲ ਮੀਡੀਆ ਤੇ ਜਦੋਂ ਦਾ ਆਇਆ ਜੀ, ਉਦੋਂ ਬਾਅਦ ਨਹੀਂ ਕੋਈ ਆਇਆ ਜੀ।
ਜੀ।
ਤੇ ਪਹਿਲਾਂ ਤਿੰਨ ਚਾਰ ਵਾਰੀ ਇਕੱਠੇ ਹੋਏ ਆ ਜੀ, ਉਦੋਂ ਵੀ ਮੈਂ ਤਾਂ ਇਹੀ ਕਹਿੰਦਾ ਵੀ ਆਪਾਂ ਆਪਦੀਆਂ ਕੁੜੀਆਂ ਧੀਆਂ ਭੈਣਾਂ ਵਾਲੇ ਆ, ਵੀ ਇਹ ਸਾਰਾ ਕੁਝ ਸੋਚ ਕੇ ਚੱਲਣਾ ਚਾਹੀਦਾ ਵੀ ਉਹਨੂੰ ਜਿੰਨਾ ਉਹਦਾ ਹੱਕ ਤੀਜਾ ਹਿੱਸਾ ਹੈ ਜਿਹੜਾ ਬਣਦਾ ਉਹ ਦੇ ਦਿਓ।
ਹੂੰ ਹੂੰ ਹੂੰ
ਉਹ ਕਹਿੰਦੇ ਸੀਗੇ ਵੀ ਇਹ ਵੇਚ ਜੂ ਆਏ, ਉਹ ਮੈਂ ਕਿਹਾ ਵੀ ਉਹ ਲਿਖ ਲਿਖਾ ਕਰ ਲੈਂਦੇ ਆ। ਪਹਿਲੀ ਗੱਲ ਤਾਂ ਉਹਨੇ ਇੱਥੇ ਹੀ ਰਹਿਣਾ, ਘਰ ਬਾਰ ਸਾਰਾ ਕੁਛ, ਮੁੰਡਾ ਵਧੀਆ ਸਾਊ ਹੈ।
ਹਾਂ ਹੂੰ ਹੂੰ
ਤੇ ਵੀ ਉਹਨੇ ਕਿਹਾ ਸੀ ਵੀ ਨਹੀਂ ਮੈਂ ਇੱਥੇ ਰਹਿਣਾ, ਬੱਚਾ ਪੜ੍ਹਦਾ।
ਹੂੰ
ਤੇ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ।
ਹੂੰ
ਤੇ ਬਸ ਪਤਾ ਨਹੀਂ ਕੀ ਮਨ 'ਚ ਹੋਇਆ ਵੀ ਹੁਣ ਇਹਨਾਂ ਨੂੰ ਕੀ ਕਹੀਏ, ਵੀ ਕੀ ਹੈ ਮਨ 'ਚ ਵੀ ਇਹਨੂੰ ਕੱਢ ਦਈਏ ਇੱਥੋਂ, ਜ਼ਮੀਨ ਸਾਡੀ ਰਹਿ ਜੇ ਜਾਂ ਕੋਈ।
ਹੂੰ ਹੂੰ
ਤੇ ਉਹ ਹੁਣ ਰਿਸ਼ਤਾ ਰੱਖਣਾ ਹੀ ਨਹੀਂ ਚਾਹੁੰਦੇ ਮੇਰੇ ਹਿਸਾਬ ਨਾਲ ਤਾਂ, ਬਸ ਵੀ ਇਹ ਸਾਡੀ ਜ਼ਮੀਨ ਨਾ ਲੈ ਜੇ, ਆਹੀ ਹੈ ਰੌਲਾ ਜੀ।
ਬਸ ਇੱਕ ਗੱਲ ਜ਼ਰੂਰ ਸਰਪੰਚ ਸਾਹਿਬ ਕਲੀਅਰ ਕਰਿਓ ਜਾਂਦੇ ਜਾਂਦੇ ਵੀ ਅਸਲ ਦੇ ਵਿੱਚ ਤੁਹਾਡਾ ਕੀ ਮੰਨਣਾ, ਲੜਕੀ 'ਚ ਕਸੂਰ ਆ ਜਾਂ ਸਹੁਰੇ ਪਰਿਵਾਰ 'ਚ ਕਸੂਰ ਆ?
ਨਹੀਂ, ਇਹਦੇ 'ਚ ਇਹ ਹੈ ਜੀ, ਲੜਕੀ ਵਿਆਹ ਕੇ ਆਈ ਹੈ, ਕੋਈ ਆਪਦੀ ਮਰਜ਼ੀ ਨਾਲ ਨਹੀਂ ਆਈ, ਸਾਰਾ ਕੁਛ ਲੀਗਲ ਹੈ, ਸਾਰੇ ਵੀਡੀਓ ਬਣੀਆਂ, ਵਿਆਹ ਹੋਇਆ, ਸਾਰਾ ਕੁਛ, ਕੋਈ ਇਹਦੇ 'ਚ ਆਏ ਨਹੀਂ ਗਾ ਕੋਈ ਲਵ ਮੈਰਿਜ ਨਹੀਂ, ਅਰੇਂਜ ਮੈਰਿਜ ਹੈ, ਸਾਰਾ ਕੁਛ, ਸਾਰੇ ਰਿਸ਼ਤੇਦਾਰ ਇਹਨਾਂ ਦੇ ਵਿੱਚ ਹੈ।
ਹੂੰ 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 ਹੂੰ
ਅਤੇ ਹੁਣ ਹਿੱਸਾ ਇਹਦਾ ਤਾਂ ਜਿਹੜਾ ਫਰਜ਼ ਬਣਦਾ ਦੇਣ ਦਾ, ਜਦੋਂ ਵੀ ਕੋਈ ਰਿਸ਼ਤਾ ਜਾਂ ਕੋਈ ਉਹਨੇ ਆਪਦੀ ਮਰਜ਼ੀ ਨਾਲ ਨਹੀਂ ਵਿਆਹ ਕਰਾਇਆ, ਵਿਆਹ ਹੋਇਆ ਬਕਾਇਦਾ, ਅਤੇ ਉਹਨੂੰ ਉਹਨਾਂ ਤੀਜਾ ਹਿੱਸਾ ਸਾਢੇ ਛੇ ਕਿੱਲੇ ਜ਼ਮੀਨ ਉਹ ਉਹਦੀ ਨਾ ਕਰਾਉਣ।
ਫਰਜ਼ ਬਣਦਾ। ਹੂੰ ਜੀ ਜੀ ਜੀ
ਦੂਜਾ ਉਹਨੇ ਕਹਿ ਤਾ ਜਿਹੜੇ ਸੱਤ ਕਿੱਲੇ ਬਜ਼ੁਰਗਾਂ ਕੋਲੇ ਆ, ਬਲਵੰਤ ਸਿੰਘ ਕੋਲੇ, ਉਹ ਕਹਿੰਦੀ ਮੈਨੂੰ ਉਹਦੇ 'ਚੋਂ ਕੋਈ ਲਾਲਚ ਨਹੀਂ, ਉਹ ਆਪਦੀ ਜਿਹਨੂੰ ਮਰਜ਼ੀ ਦੇ ਦੇ।
ਹੂੰ ਹੂੰ ਬਿਲਕੁਲ, ਇਹ ਅ, ਪੰਚਾਇਤ ਦਾ ਪੱਖ ਸੀ, ਲਿਆਉਣਾ ਸਾਹਮਣੇ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਮੋਹਤਬਾਰ ਬੰਦਿਆਂ ਦਾ ਤੇ ਇਹੀ ਹੁੰਦਾ ਵੀ ਕੋਈ ਘਰ ਦੇ ਵਿੱਚ ਰੌਲਾ ਪੈਂਦਾ, ਜਿਹੜੀ ਸਹੀ ਗੱਲ ਆ ਉਹ ਕਹੀ ਜਾਣੀ ਚਾਹੀਦੀ ਆ, ਜਿਹਦਾ ਕਸੂਰ ਆ ਉਹਨੂੰ ਵੀ ਕਹਿਣਾ ਚਾਹੀਦਾ ਕਿ ਦੋ ਪਰਿਵਾਰਾਂ ਦਾ ਜਿਹੜਾ ਟਿਕਾ ਉਹ ਹੋ ਜੇ। ਪਰ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇਹ ਵੀ ਗੱਲਾਂ ਚੱਲੀਆਂ, ਲੜਕੀ ਦੇ ਖਿਲਾਫ ਵੀ ਬੋਲਿਆ ਗਿਆ ਵੀ ਇਹਨੇ ਸਹੁਰੇ ਤੇ ਇਲਜ਼ਾਮ ਲਾਤੇ, ਚਿੱਟੀ ਦਾੜ੍ਹੀ ਨਹੀਂ ਵੇਖੀ ਗਈ। ਪਰ ਜੋ ਅਮ, ਸਹੁਰੇ ਦੀਆਂ ਵੀਡੀਓ ਦੇ ਵਿੱਚ ਹਰਕਤਾਂ ਨੇ ਉਹਦੇ ਤੋਂ ਵੇਖ ਕੇ ਨਹੀਂ ਲੱਗਦਾ ਵੀ ਉਸ ਬੰਦੇ ਨੇ ਆਪਣੇ ਕਿਰਦਾਰ ਬਾਰੇ, ਆਪਣੀ ਚਿੱਟੀ ਦਾੜ੍ਹੀ ਬਾਰੇ ਖੁਦ ਆਪ ਸੋਚਿਆ ਹੋਵੇ ਜਿਹੜੇ ਹਿਸਾਬ ਨਾਲ ਉਹਨੇ ਹਰਕਤਾਂ ਕੀਤੀਆਂ ਨੇ। ਪਰ ਇਹ ਜ਼ਰੂਰ ਆ ਕਿ ਜਿਸ ਤਰ੍ਹਾਂ ਸਰਪੰਚ ਸਾਹਿਬ ਦੇ ਨਾਲ ਗੱਲ ਕੀਤੀ ਹੈ ਕਿ ਲੜਕੀ ਦੇ ਨਾਲ ਪ੍ਰੋਪਰ ਵਿਆਹ ਹੋਇਆ, ਉਹ ਕੋਈ ਮਰਜ਼ੀ ਨਾਲ ਨਹੀਂ ਆਈ, ਬੱਚਾ ਵੀ ਸਹੁਰਿਆਂ ਨੇ ਗੋਦ ਲਿਆ, ਲਿਖਤੀ ਰੂਪ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਸਾਰਾ ਕੁਝ ਵੇਖਿਆਗਾ। ਪਰ ਜੇ ਹਜੇ ਵੀ ਸਹੁਰਾ ਪਰਿਵਾਰ ਇਹ ਕਹਿੰਦਾ ਕਿ ਲੜਕੀ ਜ਼ਮੀਨ ਲੈਣ ਵਾਸਤੇ ਡਰਾਮੇ ਕਰਦੀ ਆ, ਤਾਂ ਫਿਰ ਇਹ ਅੱਗੇ ਕਾਨੂੰਨ ਹੀ ਦੇਖੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਫੈਸਲਾ ਕਰਨਾ ਜਾਂ ਆਵਾਮ। ਅਸੀਂ ਕਿਸੇ ਦੀ ਜ਼ਿੰਦਗੀ ਤੇ ਗਲਤ ਕਮੈਂਟ ਕਰ ਦਿੰਨੇ ਆ, ਗਲਤ ਬੋਲ ਦਿੰਨੇ ਆ, ਇਹਦਾ ਖਮਿਆਜਾ ਜਿਹੜਾ ਹੈਗਾ ਕਈ ਵਾਰੀ ਬੰਦਾ ਗਲਤ ਰਸਤੇ ਪੈ ਕੇ ਉਹਨੂੰ ਭੁਗਤਣਾ ਪੈ ਜਾਂਦਾ। ਇਸੇ ਕਰਕੇ ਸਾਨੂੰ ਹਰ ਗੱਲ ਨੂੰ ਵੈਰੀਫਾਈ ਕਰਨਾ ਚਾਹੀਦਾ ਕਿ ਅਸਲ ਦੇ ਵਿੱਚ ਅਸਲੀਅਤ ਕੀ ਆ। ਜੇ ਲੜਕੀ ਦੀ ਗਲਤੀ ਆ, ਕੋਈ ਉਹਦੀ ਹੁੰਦੀ ਤਾਂ ਹੁਣ ਉਹਨੂੰ ਉਹ ਹੋ ਜਾਣਾ ਸੀ, ਪਰ ਜਿਹੜੇ ਤਰੀਕੇ ਨਾਲ ਸਹੁਰਾ ਪਰਿਵਾਰ ਕਰ ਰਿਹਾ ਇਹ ਸਰਾਸਰ ਗਲਤ ਹੈ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।